ਰਾਗ ਸੂਹੀ ਮਹੱਲਾ ਚੌਥਾ, ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਸਤਿਗੁਰੂ ਅਸ਼ਟਪਦੀਆਂ ਅੱਠ ਪਦਿਆਂ ਵਾਲੀ ਬਾਣੀ ਰਾਗ ਦੇ ਦਸਵੇਂ ਘਰ ਸੁਰਤਾਲ ਵਿੱਚ ਪਹਿਲਾਂ ਸਤਿਗੁਰੂ ਮੰਗਲ ਕਰਦਿਆਂ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਨਾਲ ਮਿਲਦਾ ਹੈ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਆਪਣੇ ਪ੍ਰੀਤਮ ਪਿਆਰੇ ਗੁਰਾਂ ਨੇ ਮੇਰੇ ਹਿਰਦੇ ਦੇ ਅੰਦਰ ਭਾਵ ਵਿੱਚ ਵਾਹਿਗੁਰੂ ਦਾ ਸੱਚਾ ਨੇਹੁ ਪ੍ਰੇਮ ਲਾ ਦਿੱਤਾ ਹੈ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਜਦੋਂ ਮੈਂ ਆਪਣੇ ਸਾਹਮਣੇ ਸਨਮੁਖ ਸਾਹਮਣੇ ਪੂਰੇ ਸਤਿਗੁਰਾਂ ਨੂੰ ਵੇਖਦਾ ਹਾਂ ਤਾਂ ਮੇਰਾ ਤਨ ਮਨ ਨਿਹਾਲ ਪ੍ਰਸੰਨਤਾ ਦੇ ਸਹਿਤ ਹੋ ਜਾਂਦਾ ਹੈ, ਵਾ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਮੈਂ ਹਰ ਹਰ ਨਾਮ ਵਿਸਾਹੁ, ਮੈਂ ਪੂਰੇ ਗੁਰਾਂ ਦੇ ਪਾਸੋਂ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਨਾਮ ਨੂੰ ਵਿਸਾਹੁ ਖਰੀਦਿਆ ਹੈ। ਵਾ ਮੈਨੂੰ ਹਰ ਹਰ ਨਾਮ ਦਾ ਹੀ ਵਿਸਾਹੁ ਕਹੀਏ ਭਰੋਸਾ ਹੈ। ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗਮ ਅਥਾਹੁ ਰਹਾਉ। ਜੋ ਅੰਮ੍ਰਿਤ ਅਮਰ ਕਰਨ ਵਾਲਾ ਅਗਮ ਗਮਤਾ ਤੋਂ ਰਹਿਤ ਵਾ ਜਿਸ ਦੀ ਸ਼ਾਸਤਰ ਗਿਆਤ ਕਰਕੇ ਗਮਤਾ ਨਹੀਂ ਪਾਈ ਜਾਂਦੀ, ਜਿਸ ਦਾ ਸ਼ਕਤੀ ਬਿਰਤੀ ਕਰਕੇ ਵੀ ਥਾਹ ਨਹੀਂ ਪਾਇਆ ਜਾਂਦਾ, ਵਾ ਜੋ ਅੰਮ੍ਰਿਤ ਮ੍ਰਿਤ ਤੋਂ ਰਹਿਤ ਕਰਨ ਵਾਲਾ ਅਗਮ ਮਨ ਬਾਣੀ ਦੇ ਅਵਿਸ਼ੇ ਤੇ ਅਥਾਹੁ ਬਹੁਤ ਡੂੰਘਾ ਹੈ, ਉਹ ਨਾਮ ਵਾ ਪਰਮੇਸ਼ਰ ਮੈਂ ਪੂਰੇ ਭਾਵ ਪੂਰਿਆਂ ਸਤਿਗੁਰਾਂ ਤੋਂ ਪਾਉਣਾ ਕੀਤਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਹਉ ਸਤਿਗੁਰ ਵੇਖ ਵਿਗਸਿਆ ਹਰ ਨਾਮੇ ਲੱਗਾ ਪਿਆਰ। ਹਉ ਤੂੰ ਭਾਵ ਮੇਰੀ ਚਿੱਤ ਦੀ ਬਿਰਤੀ ਸਤਿਗੁਰਾਂ ਦੇ ਦਰਸ਼ਨ ਵੇਖ ਕੇ ਐਸੀ ਆਨੰਦ ਵਿੱਚ ਵਿਗਸਿਆ ਖਿੜ ਗਈ ਹੈ ਕਿ ਹਰ ਵਕਤ ਪਰਮੇਸ਼ਰ ਦੇ ਨਾਮ ਜਪਣ ਵਿੱਚ ਪਿਆਰ ਸਨੇਹ ਲੱਗ ਗਿਆ ਹੈ ਅਤੇ ਕਿਰਪਾ ਕਰਕੇ ਮੇਲਿਅਨ ਪਾਇਆ ਮੋਖ ਦੁਆਰ।
ਸਤਿਗੁਰਾਂ ਨੇ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਮੈਨੂੰ ਆਪਣੇ ਵਾ ਪਰਮੇਸ਼ਰ ਦੇ ਨਾਲ ਮੇਲਿਆਂ ਦਾ ਮੇਲ ਲਿਆ ਹੈ, ਜਿਸ ਕਰਕੇ ਮੁਕਤੀ ਦਾ ਦਰਵਾਜ਼ਾ ਗਿਆਨ ਵਾ ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਨੂੰ ਪਾ ਲਿਆ ਹੈ। ਸਤਿਗੁਰ ਬਿਰਹੀ ਨਾਮ ਕਾ ਜੇ ਮਿਲੈ ਤਾ ਤਨ ਮਨ ਦੇਉ। ਪੂਰਨ ਸਤਿਗੁਰੂ ਜੀ ਪਰਮੇਸ਼ਰ ਦੇ ਨਾਮ ਦਾ ਬਿਰਹੀ ਪ੍ਰੇਮੀ ਹੈ। ਜੇਕਰ ਮੈਨੂੰ ਵੀ ਐਸਾ ਗੁਰੂ ਮਿਲ ਜਾਵੇ ਤਾਂ ਮੈਂ ਆਪਣਾ ਤਨ ਮਨ ਉਸ ਦੇ ਅੱਗੇ ਭੇਟਾ ਕਰ ਦਿਆਂ। ਜੇ ਪੂਰਬ ਹੋਵੈ ਲਿਖਿਆ ਤਾ ਅੰਮ੍ਰਿਤ ਸਹਿਜ ਪੀਏਉ। ਜੇਕਰ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਗੁਰੂ ਦੇ ਮਿਲਾਪ ਦਾ ਮੇਰੇ ਮੱਥੇ ਉੱਤੇ ਲੇਖ ਲਿਖਿਆ ਹੋਵੇਗਾ ਤਾਂ ਸੁਤੇ ਸਿੱਧ ਹੀ ਗੁਰਾਂ ਕੋਲ ਆ ਕੇ ਅੰਮ੍ਰਿਤ ਨਾਮ ਪੀਣਾ ਕਰਾਂਗਾ। ਵਾ ਤਾਂ ਮੈਂ ਗੁਰਾਂ ਪਾਸੋਂ ਸਹਿਜ ਸੁਤੇ ਸਿੱਧ ਹੀ ਨਾਮ ਅੰਮ੍ਰਿਤ ਪੀਏਓ ਪੀ ਕੇ ਨਿਹਾਲ ਹੋ ਜਾਵਾਂਗਾ। ਸੁੱਤਿਆ ਗੁਰ ਸਾਲਾਹੀਐ ਉਠਦਿਆ ਭੀ ਗੁਰ ਆਲਾਉ। ਜੋ ਸੁੱਤਿਆਂ ਭਾਵ ਸੌਣ ਲੱਗਿਆਂ ਵਾ ਸੁੱਤੇ ਪਿਆਂ ਸਤਿਗੁਰਾਂ ਦੁਆਰਾ ਦਿੱਤੇ ਵਾਹਿਗੁਰੂ ਨਾਮ ਨੂੰ ਸਾਲਾਹੀਐ ਸਲਾਹੁੰਦਾ ਹੈ ਅਤੇ ਉੱਠਦਿਆਂ ਵੀ ਗੁਰਾਂ ਦੁਆਰਾ ਦਿੱਤੇ ਵਾਹਿਗੁਰੂ ਨਾਮ ਨੂੰ ਹੀ ਆਲਾਉ ਉਚਾਰਦਾ ਹੈ। ਕੋਈ ਐਸਾ ਗੁਰਮੁਖ ਜੇ ਮਿਲੈ ਹਉ ਤਾ ਕੇ ਧੋਵਾਂ ਪਾਉ। ਪਾਤਸ਼ਾਹ ਕਹਿੰਦੇ, ਜੇਕਰ ਕੋਈ ਇਹੋ ਜਿਹਾ ਗੁਰਮੁਖ ਪਿਆਰਾ ਨਾਮ ਅਭਿਆਸੀ ਮਿਲ ਪਵੇ ਤਾਂ ਮੈਂ ਉਸ ਪਿਆਰੇ ਗੁਰਮੁਖ ਦੇ ਸ਼ਰਧਾ ਰੂਪੀ ਜਲ ਨਾਲ ਭਾਵਨਾ ਸਹਿਤ ਹੋ ਕੇ ਪਾਉ ਚਰਨ ਧੋਣਾ ਕਰਾਂ। ਕੋਈ ਐਸਾ ਸੱਜਣ ਲੋੜ ਲਹੁ ਮੈਂ ਪ੍ਰੀਤਮ ਦੇ ਮਿਲਾਏ। ਜੇ ਭਾਈ ਕੋਈ ਇਹੋ ਜਿਹਾ ਸੱਜਣ ਪਿਆਰਾ ਲੋੜ ਲੱਭ ਲਵੋ ਜੋ ਮੈਨੂੰ ਪ੍ਰੀਤਮ ਪਿਆਰੇ ਸਤਿਗੁਰਾਂ ਦੇ ਨਾਲ ਮਿਲਾ ਦੇਵੇ, ਕਿਉਂਕਿ ਸਤਿਗੁਰ ਮਿਲਿਆ ਹਰ ਪਾਇਆ ਮਿਲਿਆ ਸਹਿਜ ਸੁਭਾਏ। ਕਿਉਂਕਿ ਸਤਿਗੁਰਾਂ ਨਾਲ ਮਿਲਣੇ ਕਰਕੇ ਹੀ ਪਰਮੇਸ਼ਰ ਨੂੰ ਪਾਇਆ ਜਾਂਦਾ, ਜਿਸ ਪਰਮੇਸ਼ਰ ਦੇ ਮਿਲਣੇ ਕਰਕੇ ਸੁਤੇ ਸਿੱਧ ਸੁਭਾਵਿਕ ਹੀ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਵਾ ਜੋ ਪਰਮੇਸ਼ਰ ਸੁਤੇ ਸਿੱਧ ਸੁਭਾਵਿਕ ਹੀ ਵਾ ਸੁਭਾਏ ਪ੍ਰਕਾਸ਼ ਰੂਪ ਹੋ ਕੇ ਮਿਲਿਆ ਹੋਇਆ ਹੈ। ਸਤਿਗੁਰ ਸਾਗਰ ਗੁਣ ਨਾਮ ਕਾ ਮੈਂ ਤਿਸ ਦੇਖਣ ਕਾ ਚਾਉ। ਜੋ ਸਤਿਗੁਰੂ ਜੀ ਦੈਵੀ ਗੁਣਾਂ ਤੇ ਨਾਮ ਦਾ ਸਾਗਰ ਸਮੁੰਦਰ ਹਨ, ਮੈਨੂੰ ਉਸ ਗੁਰਾਂ ਦੇ ਦਰਸ਼ਨ ਵੇਖਣ ਦਾ ਚਾਉ ਉਤਸ਼ਾਹ ਲੱਗ ਰਿਹਾ ਹੈ। ਹਉ ਤਿਸ ਬਿਨ ਘੜੀ ਨ ਜੀਵਉ ਬਿਨ ਦੇਖੇ ਮਰ ਜਾਉ। ਮੈਂ ਉਸ ਸਤਿਗੁਰਾਂ ਤੋਂ ਬਗੈਰ ਘੜੀ ਮਾਤਰ ਵੀ ਜੀਵਤ ਨਹੀਂ ਰਹਿ ਸਕਦਾ। ਮੈਂ ਗੁਰਾਂ ਦੇ ਦਰਸ਼ਨ ਵੇਖੇ ਤੋਂ ਬਗੈਰ ਆਤਮਿਕ ਮੌਤ ਕਰਕੇ ਮਰ ਜਾਂਦਾ ਹਾਂ। ਜਿਉ ਮਛਲੀ ਵਿਣ ਪਾਣੀਐ ਰਹੈ ਨ ਕਿਤੈ ਉਪਾਏ। ਪਾਤਸ਼ਾਹ ਫਰਮਾਉਂਦੇ, ਜਿਵੇਂ ਮੱਛੀ ਪਾਣੀ ਤੋਂ ਬਗੈਰ ਹੋਰ ਕਿਸੇ ਵੀ ਢੰਗ ਤਰੀਕੇ ਯਤਨ ਕਰਨ ਨਾਲ ਜਿਉਂਦੀ ਨਹੀਂ ਰਹਿ ਸਕਦੀ। ਪਾਣੀ ਚੋਂ ਬਾਹਰ ਕੱਢ ਲਓ, ਚਾਹੇ ਉਹਨੂੰ ਮਖਮਲ ਦੇ ਗੱਦਿਆਂ 'ਤੇ ਬਿਠਾ ਦਿਓ, ਚਾਹੇ ਉਹਨੂੰ ਸੋਨੇ ਦੇ ਭਾਂਡੇ 'ਚ ਪਾ ਲਓ, ਕਹਿਣ ਤੋਂ ਭਾਵ ਕਿਤਨੀਆਂ ਵੀ ਵਿਧੀਆਂ ਸੁੱਖ ਦਿਓ, ਉਹ ਪਾਣੀ ਤੋਂ ਬਗੈਰ ਮਰ ਜਾਵੇਗੀ। ਤਿਉ ਹਰ ਬਿਨ ਸੰਤ ਨ ਜੀਵਈ, ਬਿਨ ਹਰ ਨਾਮੈ ਮਰ ਜਾਏ। ਤਿਵੇਂ ਹੀ ਹਰ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਸੰਤ ਮਹਾਤਮਾ ਜਨ ਜੀਵਨਾ ਨਹੀਂ ਸਮਝਦੇ, ਵਾ ਪਰਮੇਸ਼ਰ ਤੋਂ ਬਗੈਰ ਜਿਉਂਦੇ ਨਹੀਂ ਰਹਿ ਸਕਦੇ। ਹਰੀ ਨਾਮ ਤੋਂ ਬਗੈਰ ਉਹ ਆਤਮਿਕ ਮੌਤ ਕਰਕੇ ਮਰ ਜਾਂਦੇ ਆ। ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ। ਮੈਂ ਤੋਂ ਭਾਵ ਮੇਰੀ ਤਾਂ ਸੱਚੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨਾਲ ਪਿਰਹੜੀ ਹੁੰਦੀ ਪ੍ਰੀਤੀ ਹੈ। ਇਸ ਲਈ ਹੇ ਮਾਉ, ਮਾਤਾ ਪਿਤਾ ਰੂਪ ਸੰਤ ਜਨੋ, ਮੈਂ ਗੁਰ ਸਤਿਗੁਰਾਂ ਤੋਂ ਬਗੈਰ ਕਿਸ ਪ੍ਰਕਾਰ ਜਿਉਂਦਾ ਰਹਿ ਸਕਦਾ ਹਾਂ, ਕਿਉਂਕਿ ਮੈਂ gurbani ਆਧਾਰ ਹੈ, gurbani ਲਾਗ ਰਹਾਉ। ਮੈਨੂੰ ਕੇਵਲ ਪੂਰੇ ਸਤਿਗੁਰਾਂ ਦੀ ਬਾਣੀ ਦਾ ਹੀ ਆਧਾਰ ਆਸਰਾ ਹੈ, ਇਸ ਕਰਕੇ gurbani ਦੇ ਪੜ੍ਹਨ ਸੁਣਨ ਵਿੱਚ ਹੀ ਲੱਗਿਆ ਰਹਿੰਦਾ ਹਾਂ। ਰਹਾਉ, ਇੱਥੇ ਰਹਾਉ ਉਹ ਨਹੀਂ ਆਇਆ ਅਸਥਾਈ ਰੂਪ ਵਾਲਾ, ਇਹ gurbani ਲਾਗ ਰਹਾਉ ਭਾਵ ਲੱਗਾ ਰਹਿੰਦਾ ਹਾਂ। ਹਰ ਹਰ ਨਾਮ ਰਤਨ ਹੈ, ਗੁਰ ਤੁਠਾ ਦੇਵੈ ਮਾਇ। ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਰਤਨ ਅਮੋਲਕ ਰਤਨ ਦੀ ਨਿਆਈ ਹੈ। ਹੇ ਮਾਏ, ਮਾਤਾ ਪਿਤਾ ਦੀ ਨਿਆਈ ਸੰਤ ਜਨੋ, ਜਿਸ ਤੇ ਪੂਰਾ ਸਤਿਗੁਰੂ ਤੁਠਾ ਪ੍ਰਸੰਨ ਹੁੰਦਾ ਹੈ, ਉਸ ਨੂੰ ਨਾਮ ਰਤਨ ਦੀ ਦਾਤ ਦਿੰਦਾ ਹੈ। ਮੈਂ ਧਰ ਸੱਚੇ ਨਾਮ ਕੀ, ਹਰ ਨਾਮ ਰਹਾ ਲਿਵ ਲਾਏ। ਮੈਨੂੰ ਤਾਂ ਕੇਵਲ ਸੱਚੇ ਨਾਮ ਦੀ ਹੀ ਧਰ ਟੇਕ ਹੈ, ਇਸ ਲਈ ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਹੀ ਚਿੱਤ ਦੀ ਲਿਵ ਬਿਰਤੀ ਨੂੰ ਲਾ ਕੇ ਰਹਿੰਦਾ ਹਾਂ। ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜਾਏ। ਸਤਿਗੁਰਾਂ ਕੋਲ ਗਿਆਨ ਪਦਾਰਥ ਤੇ ਅੰਮ੍ਰਿਤ ਨਾਮ ਹੈ, ਵਾ ਗੁਰਾਂ ਕੋਲ ਅਪਰੋਖ ਗਿਆਨ ਦੀ ਪ੍ਰਾਪਤੀ ਕਰਾਉਣ ਵਾਲਾ ਨਾਮ ਰੂਪ ਪਦਾਰਥ ਹੈ। ਵਾ ਗਿਆਨ ਜਾਣਨਾ ਕਰੋ ਕਿ ਗੁਰਾਂ ਦੇ ਕੋਲ ਨਾਮ ਰੂਪ ਪਦਾਰਥ ਹੈ, ਇਸ ਕਰਕੇ ਪੂਰੇ ਸਤਿਗੁਰੂ ਜੀ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਵਾ ਦਿੰਦੇ ਹਨ। ਵਾ ਜਿਸ ਨੂੰ ਗੁਰੂ ਹਰੀ ਨਾਮ ਦ੍ਰਿੜ ਕਰਵਾ ਦਿੰਦੇ ਹਨ, ਉਸ ਦੇ ਤਾਈਂ ਹਰੀ ਦੇ ਸਰੂਪ ਦੀ ਪ੍ਰਾਪਤੀ ਰੂਪ ਦਾਤ ਦੇ ਦਿੰਦੇ ਹਨ।
ਜਿਸ ਪ੍ਰਾਪਤ ਸੋ ਲਹੈ ਗੁਰ ਚਰਣੀ ਲਾਗੈ ਆਏ। ਜਿਸ ਨੂੰ ਗੁਰੂ ਸਾਹਿਬ ਜੀ ਪ੍ਰਾਪਤ ਹੁੰਦੇ ਹਨ, ਉਹ ਗੁਰਾਂ ਪਾਸੋਂ ਨਾਮ ਦੀ ਦਾਤ ਨੂੰ ਲੈਂਦਾ ਹੈ ਅਤੇ ਉਹੀ ਗੁਰਾਂ ਦੇ ਚਰਨੀ ਆ ਕੇ ਲੱਗਦਾ ਹੈ। ਵਾ ਜਿਸ ਨੂੰ ਨਾਮ ਪ੍ਰਾਪਤ ਹੁੰਦਾ ਹੈ, ਉਹ ਹੀ ਸੱਚ ਸਰੂਪ ਨੂੰ ਲਖਦਾ ਹੈ, ਪਰ ਨਾਮ ਉਸ ਨੂੰ ਪ੍ਰਾਪਤ ਹੁੰਦਾ ਹੈ ਜੋ ਪੂਰੇ ਗੁਰਾਂ ਦੇ ਚਰਨੀ ਆ ਕੇ ਲੱਗਦਾ ਹੈ। ਅਕਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੈ ਆਏ। ਪਰਮੇਸ਼ਰ ਦੇ ਪ੍ਰੇਮ ਦੀ ਕਹਾਣੀ ਅਕਥ ਕਥਨ ਤੋਂ ਰਹਿਤ ਹੈ। ਜਿਹੜਾ ਕੋਈ ਉਸ ਦੇ ਸਰੂਪ ਨਾਲ ਮਿਲਿਆ ਹੋਇਆ ਪ੍ਰੀਤਮ ਪਿਆਰਾ ਸੱਜਣ ਆ ਕੇ ਆਖੇਗਾ, ਭਾਵ ਸਿੱਖ ਸੰਗਤ ਵਿੱਚ ਆ ਕੇ ਕਥਨ ਕਰੇਗਾ। ਤਿਸ ਦੇਵਾ ਮਨ ਆਪਣਾ ਨਿਵ ਨਿਵ ਲਾਗਾ ਪਾਏ। ਮੈਂ ਤਿਸ ਤੋਂ ਭਾਵ ਉਸ ਪਿਆਰੇ ਸੱਜਣ ਨੂੰ ਆਪਣੇ ਮਨ ਦੀ ਹੀ ਭੇਟਾ ਕਰ ਦੇਵਾਂਗਾ ਅਤੇ ਨਿਵ ਨਿਵ ਝੁਕ ਝੁਕ ਕੇ ਉਸ ਦੇ ਪਾਏ ਚਰਨੀ ਲੱਗਾਂਗਾ। ਵਾ ਆਪਣੇ ਗੁਣਾਂ ਵੱਲੋਂ ਨਿਵ ਝੁਕ ਕੇ ਤੇ ਵਿਰਾਗ ਵਿਵੇਕ ਆਦਿਕਾਂ ਦੇ ਬਲ ਵੱਲੋਂ ਵੀ ਨਿਵ ਝੁਕ ਕੇ ਉਸ ਦੇ ਚਰਨੀ ਲੱਗਾਂਗਾ। ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ। ਹੇ ਕਰਤਾ, ਜਗਤ ਨੂੰ ਪੈਦਾ ਕਰਨ ਵਾਲੇ, ਸਾਰਿਆਂ ਥਾਵਾਂ ਵਿੱਚ ਪੁਰਖ ਪੂਰਨ ਸੁਜਾਨ ਅੰਤਰਜਾਮੀ ਪਰਮੇਸ਼ਰ, ਇੱਕ ਤੂੰ ਹੀ ਮੇਰਾ ਲੋਕ ਪਰਲੋਕ ਦਾ ਸੁਜਾਨ ਪਿਆਰਾ ਹੈ। ਸਤਿਗੁਰ ਮੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਾਣ। ਸਤਿਗੁਰ ਸੱਚੇ ਗੁਰੂ ਰੂਪੀ ਮੀਤ ਮਿੱਤਰ ਨੇ ਮੈਨੂੰ ਤੇਰੇ ਨਾਲ ਮਿਲਾਉਣਾ ਕੀਤਾ ਹੈ, ਇਸ ਲਈ ਮੈਨੂੰ ਸਦਾ ਸਦਾ ਹਮੇਸ਼ਾ ਹਮੇਸ਼ਾ ਤੇਰਾ ਹੀ ਤਾਣ ਬਲ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਮੇਰਾ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਹਮੇਸ਼ਾ ਹਮੇਸ਼ਾ ਹੀ ਨਵੀਨ ਸਰੂਪ ਹੈ। ਵਾ ਸਦਾ ਹੀ ਪਿੱਛੇ ਵੀ ਸੀ, ਅੱਗੇ ਨੂੰ ਵੀ ਹੋਵੇਗੇ ਤੇ ਸਦਾ ਹੁਣ ਵੀ ਹੈ, ਜੋ ਨਾ ਤਾਂ ਕਿਤੋਂ ਜਨਮ ਧਾਰ ਕੇ ਆਉਂਦਾ ਤੇ ਨਾ ਹੀ ਮਰ ਕੇ ਕਿਤੇ ਜਾਂਦਾ, ਭਾਵ ਹਰ ਵਕਤ ਅੰਗ ਸੰਗ ਹੈ। ਫਿਰ ਪ੍ਰਸ਼ਨ ਸੀ, ਸਤਿਗੁਰੂ ਜੀ ਜੰਮਣ ਮਰਨ ਤੋਂ ਕਿਉਂ ਰਹਿਤ ਹੈ? ਉੱਤਰ ਦਿੰਦੇ ਆ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਦੱਸਦੇ ਆ ਕਿ ਉਹ ਮੇਰਾ ਸਤਿਗੁਰੂ ਅਬਿਨਾਸੀ ਨਾਸ਼ ਤੋਂ ਰਹਿਤ ਪੁਰਖ ਪੂਰਨ ਹੈ ਅਤੇ ਸਾਰੀਆਂ ਥਾਵਾਂ ਵਿੱਚ ਹੀ ਸਮਾ ਰਿਹਾ ਹੈ। ਅਥਵਾ ਉਹ ਪੂਰਨ ਪਰਮੇਸ਼ਰ ਅਬਿਨਾਸੀ ਨਾਸ਼ ਤੋਂ ਰਹਿਤ ਹੈ ਅਤੇ ਸਾਰੀਆਂ ਥਾਵਾਂ ਵਿੱਚ ਸਮਾ ਰਿਹਾ। ਰਾਮ ਨਾਮ ਧਨ ਸੰਚਿਆ ਸਾਬਤ ਪੂੰਜੀ ਰਾਸ।
ਪਾਤਸ਼ਾਹ ਫਰਮਾਉਂਦੇ, ਜਿਸ ਦੀ ਸ਼ਰਧਾ ਰੂਪੀ ਪੂੰਜੀ ਰਾਸ ਸਾਬਤ ਪੂਰਨ ਕਾਇਮ ਹੈ, ਉਸ ਨੂੰ ਰਾਸ ਸਚਿਆਈ ਵਾ ਸੱਚ ਸਰੂਪ ਦੀ ਪ੍ਰਾਪਤੀ ਹੋਈ ਹੈ, ਕਿਉਂਕਿ ਉਸ ਨੇ ਪਰਮੇਸ਼ਰ ਦੇ ਨਾਮ ਰੂਪੀ ਧਨ ਰੋਕੜੀ ਨੂੰ ਗੁਰਾਂ ਦੀ ਸੰਗਤ ਦੇ ਨਾਲ ਮਿਲ ਕੇ ਸੰਚਿਆ ਇਕੱਤਰ ਕੀਤਾ ਹੈ। ਵਾ ਜਿਸ ਨੇ ਸ਼ਰਧਾ ਰੂਪੀ ਰਾਸ ਕਰਕੇ ਪਰਮੇਸ਼ਰ ਦਾ ਨਾਮ ਰੂਪੀ ਧਨ ਇਕੱਤਰ ਕੀਤਾ ਹੈ, ਉਸ ਦੀ ਸੁਆਸਾਂ ਰੂਪੀ ਰਾਸ ਪੂੰਜੀ ਸਾਬਤ ਹੈ, ਭਾਵ ਸਫਲੀ ਹੈ। ਨਾਨਕ ਦਰਗਹਿ ਮੰਨਿਆ ਗੁਰ ਪੂਰੇ ਸਾਬਾਸ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਪੁਰਖ ਹੀ ਪਰਮੇਸ਼ਰ ਦੀ ਦਰਗਾਹ ਨਿਆਏ ਸਭਾ ਕਚਹਿਰੀ ਵਿੱਚ ਮੰਨਿਆ ਪ੍ਰਮਾਣਿਕ ਹੈ, ਜਿਸ ਨੂੰ ਪੂਰਨ ਸਤਿਗੁਰਾਂ ਨੇ ਸਾਬਾਸ ਧੰਨਤਾ ਯੋਗ ਕੀਤਾ ਹੈ। ਵਾ ਜਿਸ ਗੁਰਾਂ ਦੀ ਕਿਰਪਾ ਕਰਕੇ ਮੈਂ ਪਰਮੇਸ਼ਰ ਦੀ ਦਰਗਾਹ ਵਿੱਚ ਮੰਨਿਆ ਗਿਆ ਹਾਂ, ਮੈਂ ਉਸ ਪੂਰਨ ਗੁਰਾਂ ਦਾ ਮਨ ਬਾਣੀ ਸਰੀਰ ਕਰਕੇ ਸਾਬਾਸ ਹੁੰਦਾ ਧੰਨਵਾਦੀ ਹਾਂ। ਸੋ ਸਾਧ ਸੰਗਤ ਜੀ, ਜੋ ਆਪ ਜੀ ਚੌਦਾਂ ਅੰਕ ਸ਼ਬਦ ਦੇ ਸਮਾਪਤੀ ਤੇ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਇਹ ਭਾਵ ਹੈ ਅਸ਼ਟਪਦੀ ਦੀਆਂ ਚੌਦਾਂ ਪੌੜੀਆਂ ਹਨ। ਸੋ ਜੋ ਇੱਕ ਅੰਕ ਲੱਗਾ ਹੈ, ਇਸ ਦਾ ਭਾਵ ਹੈ ਕਿ ਘਰ ਦਸਵੇਂ ਦੀ ਅਸ਼ਟਪਦੀ ਇੱਕ ਹੈ। ਜੋ ਅੱਗੇ ਦੋ ਅੰਕ ਲੱਗਾ ਹੈ, ਇਸ ਤੋਂ ਭਾਵ ਹੈ ਚੌਥੇ ਪਾਤਸ਼ਾਹ ਜੀ ਦੀਆਂ ਦੋ ਅਸ਼ਟਪਦੀਆਂ ਆਈਆਂ ਹਨ। ਸੋ ਅੱਗੇ ਜੋ ਗਿਆਰਾਂ ਅੰਕ ਲੱਗਾ ਹੈ, ਇਸ ਤੋਂ ਭਾਵ ਹੈ ਕੁੱਲ ਗਿਆਰਾਂ ਅਸ਼ਟਪਦੀਆਂ ਆਈਆਂ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।